ਪਰ ਰੰਧਾਵਾ ਸਾਹਿਬ, ਮੈਂ ਫੀਲਡਿੰਗ ਦਾ ਜ਼ਿਕਰ ਕਰ ਰਿਹਾ ਸੀਗਾ, ਕਾਂਗਰਸ ਦੀ ਫੀਲਡਿੰਗ ਇੰਨੀ ਖਰਾਬ ਕਿਉਂ ਹੈ? ਚੱਬੇਵਾਲ ਸਾਹਿਬ ਤੁਹਾਨੂੰ ਛੱਡ ਗਏ, ਠੀਕ ਹੈ, ਗੁਰਪ੍ਰੀਤ ਜੀਪੀ ਛੱਡ ਗਏ, ਤੁਸੀਂ ਦੇਖਿਆ ਨਾ ਵਿਧਾਨ ਸਭਾ ਦੇ ਵਿੱਚ?
ਵੇਖੋ, ਮੈਂ ਮੈਂ ਇਹਦੇ ਤੇ ਇਹ, ਮੈਂ ਆਪਣਾ ਗਗਨ ਤੈਨੂੰ ਇੱਕ ਬੜਾ ਸਿੱਧਾ ਸਪਸ਼ਟ ਗੱਲ ਦੱਸਣੀ ਚਾਹੁੰਦਾ।
ਹੂੰ
ਇਹਦੇ 'ਚ ਮੈਂ ਰਾਜਾਵੜਿੰਗ ਦਾ ਵੀ ਕਸੂਰ ਮੰਨਦਾ ਜਿਹੜਾ ਜੀਪੀ ਗਿਆ।
ਹਾਂ
ਮੈਂ ਉਸ ਵੇਲੇ ਕਿਹਾ ਸੀ ਕਿ ਇਹਨੂੰ ਪ੍ਰੈਜ਼ੀਡੈਂਟ, ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਨਾ ਬਣਾਓ, ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਦੋ ਹਜ਼ਾਰ ਬਾਈ ਤੱਕ ਇਹਦਾ ਜੇ ਤੁਸੀਂ ਟਰੈਕ ਵੇਖ ਲਓ ਤੇ ਕਿਹਨਾਂ ਨਾਲ ਬੈਠਦਾ ਰਿਹਾ ਤੇ ਕਿਹਨਾਂ ਨਾਲ ਉੱਠਦਾ ਰਿਹਾ।
ਹੂੰ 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 ਹੂੰ
ਮੈਂ ਕਿਹਾ ਕਿ ਡੀਐਨਏ ਦੇਖੋ ਰਾਜਾ ਜੀ, ਜਦੋਂ ਇਹ ਬਣ ਗਿਆ, ਤੇ ਮੈਂ ਕਿਹਾ ਕਿ ਕੁਛ ਲੋਕ ਇਹ ਕਈ ਵਾਰੀ ਪਾਰਟੀਆਂ ਬਦਲ ਗਿਆ।
ਹੂੰ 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 ਹੂੰ
ਇਹਦਾ ਜੀਪੀ ਦਾ ਮੈਂ ਤੁਹਾਡੀਆਂ ਗੱਲਾਂ ਦਾ ਵਨ ਬਾਈ ਵਨ ਜਵਾਬ ਦਊਂਗਾ।
ਜੀ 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 ਜੀ
ਇਹ ਕਈ ਵਾਰਾਂ ਪਾਰਟੀਆਂ ਬਦਲ ਗਿਆ, ਕਿੰਨੀ ਵਾਰਾਂ ਪਾਰਟੀਆਂ ਬਦਲ ਗਿਆ।
ਹੂੰ
ਕਦੀ ਇਹ ਮਨਪ੍ਰੀਤ ਨਾਲ ਸੀ, ਫਿਰ ਇਹ ਪਤਾ ਨਹੀਂ ਕਿਹੜੀ ਪਾਰਟੀ 'ਚ ਗਿਆ, ਫਿਰ ਇਹ ਪਤਾ ਨਹੀਂ ਫਿਰ ਸਾਨੂੰ ਛੱਡ ਕੇ ਕਿਹੜੀ ਪਾਰਟੀ ਚਲਾ ਗਿਆ, ਫਿਰ ਫਿਰ ਕਾਂਗਰਸ 'ਚ ਆ ਗਿਆ, ਫਿਰ ਚਲਾ ਗਿਆ।
ਹੂੰ
ਕਿ ਕਾਂਗਰਸ ਕੋਲੋਂ ਤਿਤਲੀ ਕੋਈ ਨਹੀਂ, ਕਾਂਗਰਸ ਕੋਲ ਤੇ ਉਹ ਨੇ ਜਿਹੜੇ ਕਾਂਗਰਸ ਦੇ ਮਜ਼ਬੂਤ ਸਤੰਭ ਨੇ, ਇਹ ਨਹੀਂ ਕੋਈ ਕਹਿ ਸਕਦਾ।
ਹੂੰ
ਉਹ ਆਪ ਕਈਆਂ ਪਾਰਟੀਆਂ 'ਚ ਫਿਰ ਤੁਰ ਕੇ ਆਏ ਨੇ।
ਹੂੰ
ਤੇ ਔਰ ਜਿਸ ਤਰੀਕੇ ਦੇ ਨਾਲ ਗੱਲ ਕਰਦੇ ਨੇ, ਦੂਸਰੀ ਚੀਜ਼ ਹਾਂ, ਉਹ ਚਲੋ ਜੀਪੀ ਵਾਲਾ ਤਾਂ ਚੈਪਟਰ ਕਲੋਜ਼ ਕਰ ਦੋ।
ਹੂੰ ਹੂੰ ਉੱਥੇ ਮੰਨਦੇ ਹੋ ਰਾਜਾਵੜਿੰਗ ਦਾ ਵੰਡਰ ਮਿਸਟੇਕ ਹੈ?
ਨਹੀਂ, ਮੈਂ ਵੰਡਰ ਮੈਂ ਆਪਣਾ ਵੀ ਮੰਨਦਾ, ਮੇਰਾ ਵੀ ਉਹਦੇ 'ਚ ਕਸੂਰ ਹੈ, ਮੈਨੂੰ ਪਹਿਲਾਂ ਕਹਿਣਾ ਚਾਹੀਦਾ ਸੀ।
ਹੂੰ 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 ਹੂੰ
ਮੈਨੂੰ ਰਾਜਾਵੜਿੰਗ ਨੇ ਬੈਠ ਪੁੱਛਿਆ ਕਿਹਾ, ਮੈਂ ਕਿਹਾ ਯਾਰ ਇਹਦੇ ਬਾਰੇ ਵੇਖ ਲਿਓ, ਤੇ ਉਹ ਕਹਿੰਦਾ ਭਾਜੀ ਹੁਣ ਤੇ, ਮੈਂ ਕਿਹਾ ਚਲੋ ਕੋਈ ਨਹੀਂ, ਪਰ ਰਾਜਾਵੜਿੰਗ ਵੀ ਇਸ ਚੀਜ਼ ਨੂੰ ਐਗਰੀ ਕਰੇਗਾ ਨਾ ਕਰੇ।
ਹੂੰ ਹੂੰ ਹੂੰ
ਮੇਰੀ ਮੇਰੀ ਥੋੜ੍ਹੀ ਜਿਹੀ ਵੋਕਲ ਆ, ਮੈਂ ਬੋਲ ਰਿਹਾ ਨਾ, ਉਹ ਉਹ ਲੀਡਰ ਨੇ, ਉਹ ਚੀਜ਼ ਨੂੰ ਨਹੀਂ ਐਕਸੈਪਟ ਕਰਦੇ।
ਹਾਂ ਹੂੰ ਹੂੰ
ਪਰ ਮੈਂ ਉੱਥੇ ਸਟੇਜ 'ਤੇ ਖਲੋ ਕੇ ਕਿਹਾ ਸੀ, ਜਲੰਧਰ ਵੀ ਕਿਹਾ ਕਿ ਜਿਹੜੇ ਜ਼ਿਲ੍ਹਿਆਂ ਦੇ ਪ੍ਰਧਾਨ ਬਣਾਈਦੇ ਨੇ ਜਾਂ ਪੰਜਾਬ ਦੇ ਪ੍ਰਧਾਨ ਬਣਦੇ ਨੇ, ਉਹਨਾਂ ਦਾ ਡੀਐਨਏ ਵੇਖ ਲਓ, ਉਹਨਾਂ ਦਾ ਖੂਨ ਵੇਖ ਲਓ ਕਿ ਕਾਂਗਰਸ ਇਹ ਕਿ ਬਦਲ ਬਦਲ ਕੇ ਰੋਜ਼ ਕਦੀ ਕਿਸੇ ਦਾ ਚੜ੍ਹ ਗਿਆ, ਕਦੀ ਕਿਸੇ ਦਾ ਚੜ੍ਹ ਗਿਆ, ਜਿਹੜਾ ਰੋਜ਼ ਬਦਲ ਕੇ ਚੜ੍ਹਦਾ ਉਹ ਮੇਰਾ ਖਿਆਲ ਬਹੁਤੀ ਦੇਰ।
ਹੂੰ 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 ਪਰ ਰੰਧਾਵਾ ਸਾਹਿਬ, ਮੈਂ ਫੀਲਡਿੰਗ ਦਾ ਜ਼ਿਕਰ ਕਰ ਰਿਹਾ ਸੀਗਾ, ਕਾਂਗਰਸ ਦੀ ਫੀਲਡਿੰਗ ਇੰਨੀ ਖਰਾਬ ਕਿਉਂ ਹੈ? ਚੱਬੇਵਾਲ ਸਾਹਿਬ ਤੁਹਾਨੂੰ ਛੱਡ ਗਏ, ਠੀਕ ਹੈ, ਗੁਰਪ੍ਰੀਤ ਜੀਪੀ ਛੱਡ ਗਏ, ਤੁਸੀਂ ਦੇਖਿਆ ਨਾ ਵਿਧਾਨ ਸਭਾ ਦੇ ਵਿੱਚ?
ਵੇਖੋ, ਮੈਂ ਮੈਂ ਇਹਦੇ ਤੇ ਆਪਣਾ ਗਗਨ ਤੈਨੂੰ ਇੱਕ ਬੜਾ ਸਿੱਧਾ ਸਪਸ਼ਟ ਗੱਲ ਦੱਸਣੀ ਚਾਹੁੰਦਾ।
ਹੂੰ
ਇਹਦੇ 'ਚ ਮੈਂ ਰਾਜਾਵੜਿੰਗ ਦਾ ਵੀ ਕਸੂਰ ਮੰਨਦਾ ਜਿਹੜਾ ਜੀਪੀ ਗਿਆ।
ਹਾਂ
ਮੈਂ ਉਸ ਵੇਲੇ ਕਿਹਾ ਸੀ ਕਿ ਇਹਨੂੰ ਪ੍ਰੈਜ਼ੀਡੈਂਟ, ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਨਾ ਬਣਾਓ, ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਦੋ ਹਜ਼ਾਰ ਬਾਈ ਤੱਕ ਇਹਦਾ ਜੇ ਤੁਸੀਂ ਟਰੈਕ ਵੇਖ ਲਓ ਤੇ ਕਿਹਨਾਂ ਨਾਲ ਬੈਠਦਾ ਰਿਹਾ ਤੇ ਕਿਹਨਾਂ ਨਾਲ ਉੱਠਦਾ ਰਿਹਾ।
ਹੂੰ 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 ਹੂੰ
ਮੈਂ ਕਿਹਾ ਕਿ ਡੀਐਨਏ ਦੇਖੋ ਰਾਜਾ ਜੀ, ਜਦੋਂ ਇਹ ਬਣ ਗਿਆ, ਤੇ ਮੈਂ ਕਿਹਾ ਕਿ ਕੁਛ ਲੋਕ ਇਹ ਕਈ ਵਾਰੀ ਪਾਰਟੀਆਂ ਬਦਲ ਗਿਆ।
ਹੂੰ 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 ਹੂੰ
ਇਹਦਾ ਜੀਪੀ ਦਾ ਮੈਂ ਤੁਹਾਡੀਆਂ ਗੱਲਾਂ ਦਾ ਵਨ ਬਾਈ ਵਨ ਜਵਾਬ ਦਊਂਗਾ।
ਜੀ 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 ਜੀ
ਇਹ ਕਈ ਵਾਰਾਂ ਪਾਰਟੀਆਂ ਬਦਲ ਗਿਆ, ਕਿੰਨੀ ਵਾਰਾਂ ਪਾਰਟੀਆਂ ਬਦਲ ਗਿਆ।
ਹੂੰ
ਕਦੀ ਇਹ ਮਨਪ੍ਰੀਤ ਨਾਲ ਸੀ, ਫਿਰ ਇਹ ਪਤਾ ਨਹੀਂ ਕਿਹੜੀ ਪਾਰਟੀ 'ਚ ਗਿਆ, ਫਿਰ ਇਹ ਪਤਾ ਨਹੀਂ ਫਿਰ ਸਾਨੂੰ ਛੱਡ ਕੇ ਕਿਹੜੀ ਪਾਰਟੀ ਚਲਾ ਗਿਆ, ਫਿਰ ਫਿਰ ਕਾਂਗਰਸ 'ਚ ਆ ਗਿਆ, ਫਿਰ ਚਲਾ ਗਿਆ।
ਹੂੰ
ਕਿ ਕਾਂਗਰਸ ਕੋਲੋਂ ਤਿਤਲੀ ਕੋਈ ਨਹੀਂ, ਕਾਂਗਰਸ ਕੋਲ ਤੇ ਉਹ ਨੇ ਜਿਹੜੇ ਕਾਂਗਰਸ ਦੇ ਮਜ਼ਬੂਤ ਸਤੰਭ ਨੇ, ਇਹ ਨਹੀਂ ਕੋਈ ਕਹਿ ਸਕਦਾ।
ਹੂੰ
ਉਹ ਆਪ ਕਈਆਂ ਪਾਰਟੀਆਂ 'ਚ ਫਿਰ ਤੁਰ ਕੇ ਆਏ ਨੇ।
ਹੂੰ
ਤੇ ਔਰ ਜਿਸ ਤਰੀਕੇ ਦੇ ਨਾਲ ਗੱਲ ਕਰਦੇ ਨੇ, ਦੂਸਰੀ ਚੀਜ਼ ਹਾਂ, ਉਹ ਚਲੋ ਜੀਪੀ ਵਾਲਾ ਤਾਂ ਚੈਪਟਰ ਕਲੋਜ਼ ਕਰ ਦੋ।
ਹੂੰ ਹੂੰ ਉੱਥੇ ਮੰਨਦੇ ਹੋ ਰਾਜਾ ਵੜਿੰਗ ਦਾ ਵੰਡਰ ਮਿਸਟੇਕ ਹੈ?
ਨਹੀਂ, ਮੈਂ ਵੰਡਰ ਮੈਂ ਆਪਣਾ ਵੀ ਮੰਨਦਾ, ਮੇਰਾ ਵੀ ਉਹਦੇ 'ਚ ਕਸੂਰ ਹੈ, ਮੈਨੂੰ ਪਹਿਲਾਂ ਕਹਿਣਾ ਚਾਹੀਦਾ ਸੀ।
ਹੂੰ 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 ਹੂੰ
ਮੈਨੂੰ ਰਾਜੇ ਵੜਿੰਗ ਨੇ ਬੈਠ ਪੁੱਛਿਆ ਕਿਹਾ, ਮੈਂ ਕਿਹਾ ਯਾਰ ਇਹਦੇ ਬਾਰੇ ਵੇਖ ਲਿਓ, ਤੇ ਉਹ ਕਹਿੰਦਾ ਭਾਜੀ ਹੁਣ ਤੇ, ਮੈਂ ਕਿਹਾ ਚਲੋ ਕੋਈ ਨਹੀਂ, ਪਰ ਰਾਜਾ ਵੜਿੰਗ ਵੀ ਇਸ ਚੀਜ਼ ਨੂੰ ਐਗਰੀ ਕਰੇਗਾ ਨਾ ਕਰੇ।
ਹੂੰ ਹੂੰ ਹੂੰ
ਮੇਰੀ ਮੇਰੀ ਥੋੜ੍ਹੀ ਜਿਹੀ ਵੋਕਲ ਹੈ, ਮੈਂ ਬੋਲ ਰਿਹਾ ਨਾ, ਉਹ ਉਹ ਲੀਡਰ ਨੇ, ਉਹ ਚੀਜ਼ ਨੂੰ ਨਹੀਂ ਐਕਸੈਪਟ ਕਰਦੇ।
ਹਾਂ ਹੂੰ ਹੂੰ
ਪਰ ਮੈਂ ਉੱਥੇ ਸਟੇਜ 'ਤੇ ਖਲੋ ਕੇ ਕਿਹਾ ਸੀ, ਜਲੰਧਰ ਵੀ ਕਿਹਾ ਕਿ ਜਿਹੜੇ ਜ਼ਿਲ੍ਹਿਆਂ ਦੇ ਪ੍ਰਧਾਨ ਬਣਾਈਦੇ ਨੇ ਜਾਂ ਪੰਜਾਬ ਦੇ ਪ੍ਰਧਾਨ ਬਣਦੇ ਨੇ, ਉਹਨਾਂ ਦਾ ਡੀ ਐਨ ਏ ਵੇਖ ਲਓ, ਉਹਨਾਂ ਦਾ ਖੂਨ ਵੇਖ ਲਓ ਕਿ ਕਾਂਗਰਸ ਇਹ ਕਿ ਬਦਲ ਬਦਲ ਕੇ ਰੋਜ਼ ਕਦੀ ਕਿਸੇ ਦਾ ਚੜ੍ਹ ਗਿਆ, ਕਦੀ ਕਿਸੇ ਦਾ ਚੜ੍ਹ ਗਿਆ, ਜਿਹੜਾ ਰੋਜ਼ ਬਦਲ ਕੇ ਚੜ੍ਹਦਾ ਉਹ ਮੇਰੇ ਖਿਆਲ ਬਹੁਤੀ ਦੇਰ।
ਹੂੰ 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 ਹੂੰ।